ਪਾਣੀ ਸਰ ਕੀ ਕਹਿਣਾ ਚਾਹੁੰਦੇ ਅੱਜ ਵੱਡੀ ਗਿਣਤੀ ਵਿੱਚ ਤੁਸੀਂ ਥਾਣਾ ਬੀੜਵੀਆਂ ਦੇ ਬਾਹਰ ਇਕੱਠੇ ਹੋਏ ਹੋ ਕੀ ਗੱਲਬਾਤ ਹੋਈਆਂ ਜੀ ਪਲੀਜ਼ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਨੰਬਰ ਸਰ ਜਿਸ ਤੇ ਐਸੋਸੀਏਟ ਜਿਸ ਤੇ ਨਮਾਇੰਦੇ ਤੁਸੀਂ ਥਾਣਾ ਬੀੜਵੀਆਂ ਦੇ ਅੱਗੇ ਦੇਖ ਰਹੇ ਹੋ ਮਿਤੀ 14/10/25 ਨੂੰ ਇੱਕ ਇਨਸੀਡੈਂਟ ਹੋਇਆ ਸੀ ਕਿ ਉਹ ਮੰਡੀ ਚੌਕ ਦੇ ਵਿੱਚ ਜਿਸ ਦੇ ਵਿੱਚ ਸਾਡੇ ਜਿਹੜੇ ਐਸੋਸੀਏਸ਼ਨ ਦੇ ਸਾਡੇ ਮਾਨਯੋਗ ਜਨਰਲ ਸੈਕਟਰੀ ਨੇ ਅਰਾਰ ਅਮਰੀਤ ਸਿੰਘ ਉਹਨਾਂ ਦੇ ਨਾਲ ਉੱਥੇ ਵਦੀਕੀ ਕੀਤੀ ਗਈ ਧੱਕੇ ਮਾਰੇ ਗਏ ਉਹਨਾਂ ਦਾ ਮੋਬਾਈਲ ਖੋ ਲਿਆ ਗਿਆ ਔਰ ਉਹਨਾਂ ਦੀ ਐਕਟਵਾ ਦੀ ਚਾਬੀ ਵੀ ਕੱਢ ਲਈ ਗਈ ਔਰ ਅਸੀਂ ਹੋ ਲੱਛਨੀ ਵਰਤਣਾ ਚਾਹੁੰਦੇ ਸਾਡਾ ਜਿਹੜਾ ਬਹੁਤ ਹੀ ਆਨਰਡ ਉਹ ਪਰਸਨ ਹੈ ਜਿਹਨਾਂ ਨੂੰ ਜਿਹੜਾ ਉੱਥੇ ਮਾਰਕੋਟ ਵੀ ਕੀਤੀ ਗਈ ਹੈ ਉਹਦੀ ਅਸੀਂ ਦਰਖਾਸਤ ਇੱਥੇ ਦਿੱਤੀ ਸੀਗੀ ਬਾਲਾਤਰ ਅਫਸਰਾਂ ਨੂੰ ਵੀ ਸਾਰਿਆਂ ਨੂੰ ਮਿਲ ਕੇ ਅਸੀਂ ਮੁੱਖ ਅਫਸਰ ਸਾਹਿਬ ਨੂੰ ਗੱਲ ਕੀਤੀ ਸੀ ਕਿ ਜੋ ਵਰਦੀ ਹੈ ਕਾਨੂੰਨੀ ਕਾਰਵਾਈ ਉਹਦੀ ਕੀਤੀ ਜਾਵੇ। ਉਹਦੇ ਤੋਂ ਬਾਅਦ ਦੁਬਾਰਾ ਜਿਹੜੀਆਂ ਉਹਨਾਂ ਨੂੰ ਉੱਥੇ ਇੰਜਰੀਜ਼ ਸੀਗੀਆਂ ਉਹਦੇ ਸਬੰਧ ਦੇ ਵਿੱਚ ਵੀ ਐਮਐਲਆਰ ਜਿਹੜੀ ਉਹ ਵੀ ਅਸੀਂ ਥਾਣਾ ਭੇਜੀ। ਉਹਦੇ ਤੋਂ ਬਾਅਦ ਜਿਹੜੀਆਂ ਸੱਟਾਂ ਕੋਈ ਕੈਪਟਨਰ ਆਬਜ਼ਰਵੇਸ਼ਨ ਡਾਕਟਰ ਨੇ ਰੱਖੀਆਂ ਸੀਗੀਆਂ ਉਸ ਚੀਜ਼ ਨੂੰ ਵੀ ਛੱਡ ਕੇ ਅਸੀਂ ਬੇਨਤੀ ਕੀਤੀ ਕਿ ਹੁਣ ਤੱਕ ਜੋ ਵੀ ਇਨਸੀਡੈਂਟ ਬਣਦਾ ਉਹਦੇ ਵਿੱਚ ਜਿਹੜੀਆਂ ਬਣਦੀਆਂ ਧਰਾਵਾਂ ਨੇ ਉਹਨਾਂ ਦੇ ਤਹਿਤ ਜਿਹੜਾ ਆ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਕਸੂਰਵਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰੰਤੂ ਨਿਹਾਇਤ ਅਫਸੋਸ ਦੀ ਗੱਲ ਆ। ਤੁਸੀਂ ਜਿੰਨੇ ਵੀ ਨਮਾਇੰਦੇ ਦੇਖ ਰਹੇ ਹੋ ਸਾਰੇ ਖੜੇ ਆ। ਹਾਲਾਂਕਿ ਸਮਝਦਾ ਤੁਸੀਂ ਪੁਲਿਸ ਮੁਲਾਜ਼ਮਾਂ ਪੁਲਿਸ ਨੂੰ ਆਏ ਮਾਰੇ ਨਹੀਂ ਸੁਣੀ ਜਾ ਰਹੀ ਬਿਲਕੁਲ। ਹਾਲਾਂਕਿ ਰਿਟਾਇਰਡ ਪ੍ਰੋਫੈਸਰ ਐਂਡ ਸਾਰੇ ਐਸ ਐਚ ਓ ਜਿਹੜੇ ਚੰਗੀਆਂ ਚੰਗੀਆਂ ਮਦਦਾਂ ਤੇ ਤੌਰ ਮੁਖੌਤਰ ਕੰਮ ਕਰ ਚੁੱਕੇ ਆ ਉਹ ਸਾਰੇ ਖੜੇ ਆ। ਅਸੀਂ ਅਸੀਂ ਇਸ ਚੀਜ਼ ਨੂੰ ਸਾਨੂੰ ਬੜੇ ਅਫਸੋਸ ਨਾਲ ਦੱਸਣਾ ਪੈ ਰਿਹਾ ਕਿ ਅੱਜ ਤੱਕ ਜਿਹੜੀ ਆ ਉਹ ਸਾਡੇ ਨਾਂ ਦਾ ਬਿਆਨਾਂ ਦੇ ਉੱਤੇ ਨਾ ਹੀ ਜਿਹੜੀ ਸਾਡੀ ਦਰਖਾਸਤ ਆ ਉਹਦੇ ਉੱਤੇ ਕੋਈ ਵੀ ਕਾਰਵਾਈ ਪ੍ਰਸ਼ਾਸਨ ਨੇ ਹੁਣ ਤੱਕ ਕੀਤੀ ਹੈ। ਨਾ ਕੋਈ ਗੱਲਬਾਤ ਹੋਈ ਹੈ ਥਾਣੇ ਵਿੱਚ ਆ ਕੇ ਜਦੋਂ ਤੁਸੀਂ ਅੱਜ ਤੱਕ ਨੂੰ ਮਿਲੇ ਹੋਣਾ। ਅਸੀਂ ਬਿਲਕੁਲ ਐਸਐਚਓ ਸਾਹਿਬ ਨੂੰ ਅੱਜ ਸਾਡੀ ਤੀਸਰੀ ਮਿਲਣੀ ਹੈ ਉਹਨਾਂ ਦੇ ਨਾਲ ਤਿੰਨ ਚਾਰ ਵਾਰ ਅਸੀਂ ਮਿਲ ਚੁੱਕੇ ਹਾਂ ਪਹਿਲਾਂ ਵੀ। ਬਟ ਅਸੀਂ ਅੱਜ ਹੈਰਾਨੀ ਸਾਨੂੰ ਉਦੋਂ ਹੋਈ ਆ ਜਦੋਂ ਅਸੀਂ ਉਹਨਾਂ ਦੀ ਕਾਰਵਾਈ ਪੁਲਿਸ ਦੇਖੀ ਆ। ਜੇ ਸਾਨੂੰ ਦੱਸੋ ਸਾਡੀਆਂ 10-3 ਤੋਂ ਉੱਪਰ ਹੋ ਚੱਲੇ ਨੇ ਦਰਖਾਸਤیں ਨੂੰ ਸਾਡੇ ਉੱਤੇ ਕੀ ਕਾਰਵਾਈ ਪਰ ਬਹੁਤ ਅਫਸੋਸ ਦੇ ਨਾਲ ਸਾਨੂੰ ਬੜੀ ਅੱਜ ਨਮੋਸ਼ੀ ਦਾ ਮੂੰਹ ਦੇਖ ਕੇ ਇੱਥੋਂ ਜਾਣਾ ਪੈਣਾ ਹੈ ਕਿ ਉਹਦੇ ਉੱਪਰ ਲਿਖਿਆ ਗਿਆ ਕਿ ਕੋਈ ਬਕਵਾਹ ਹੋਇਆ ਹੀ ਨਹੀਂ ਕੋਈ ਚੀਜ਼ ਤਸਦੀਕ ਹੁੰਦੀ ਨਹੀਂ ਲੇਕਿਨ ਹੈਰਾਨੀ ਦੀ ਗੱਲ ਆ ਇੱਕ ਡਾਕਟਰ ਜਿਹੜਾ ਆ ਐਮ ਐਲ ਆਰ ਘੱਟ ਕੇ ਦੇ ਰਿਹਾ ਡਾਕਟਰ ਜਿਹੜਾ ਆ ਇੰਜਰੀ ਨੂੰ ਇੰਜਰੀ ਲਿਖ ਰਿਹਾ ਔਰ ਉਤੋਂ ਬਾਅਦ ਜਿਹੜਾ ਮੌਕੇ ਦੇ ਉੱਪਰ ਵੀ ਜਿਹੜਾ ਮੀਡੀਆ ਤੱਕ ਦੇ ਪਰਸਨ ਸੱਦੇ ਗਏ ਸੀ ਜਿਹੜੇ ਪਰਸਨ ਇਸ ਚੀਜ਼ ਨੂੰ ਮੰਨ ਕੇ ਗਏ ਆ ਕਿ ਅਵਾਈਡ ਮੋਬਾਈਲ ਟਿਕਣ ਦੀ ਸਾਨੂੰ ਆਈ ਆ ਧੱਕਾ ਮੁਕੀ ਦਰਾਨ ਜਦੋਂ ਉਹਨਾਂ ਦਾ ਮੋਬਾਈਲ ਟੱਗਾ ਇਥੋਂ ਤੱਕ ਕਿ ਹੋਈ ਹੈ ਹਮ ਦਾ ਵਿਟਨੈਸ ਸਾਡੇ ਕੋਲ ਵਿਟਨੈਸ ਹੈ ਜਿਹੜਾ ਬੰਦਾ ਕਹਿੰਦਾ ਹੈ ਕਿ ਮੇਰੇ ਸਾਹਮਣੇ ਜਿਹੜਾ ਮੋਬਾਈਲ ਆ ਜਿਹੜਾ ਮੈਂ ਛੁੱਟਦਿਆਂ ਦੇਖਿਆ ਅਸੀਂ ਉਹ ਵੀ ਲਿਆ ਰਹੇ ਆ ਅਸੀਂ ਉਸ ਤੇ ਸਟੇਟਮੈਂਟ ਵੀ ਕਰਾਵਾਂਗੇ ਪਰ ਸਾਨੂੰ ਇਥੋਂ ਨਿਆਂ ਨਹੀਂ ਮਿਲ ਰਿਹਾ ਸਾਡੇ ਨਾਲ ਇੱਕ ਤਰਫਾ ਗੱਲ ਕੀਤੀ ਜਾ ਰਹੀ ਆ ਅਸੀਂ بار بار ਇਹ ਚੀਜ਼ ਦੀ ਬੇਨਤੀ ਕਰਦੇ ਆਂ ਕਿ ਪੁਲਿਸ अफसर पार्टी ਬਣਦਾ ਚੰਗਾ ਨਹੀਂ ਲੱਗਦਾ ਪੁਲਿਸ अफसर ਟੀਰ ਬਣਦਾ ਚੰਗਾ ਨਹੀਂ ਲੱਗਦਾ ਇੱਕ ਸਾਨੂੰ ਜਸਟੀਫਿਕੇਸ਼ਨ ਦਿਓ ਕੋਈ ਵੀ ਤੁਸੀਂ মিডিਆ ਹੋ ਤੁਸੀਂ ਰੋਜ਼ ਪੋਸਟੇ ਕੋਰ ਜਾਣੇ ਹੋ ਤੁਸੀਂ ਰੋਜ਼ ਕੰਮ ਕਰਦੇ ਹੋ ਇੱਕ ਬੰਦੇ ਦਾ ਕੋਈ ਰਸਤਾ ਰੋਕ ਕੇ ਇੱਕ ਬੰਦੇ ਨੂੰ ਕੋਈ ਗਾਲ ਹੀ ਜਾਨੂ ਮਾਰਨ ਦੀ ਧਮਕੀ ਦੇ ਦੇਵੇ ਉਹਨੂੰ ਇੱਕ ਜਿਸ ਉਹਨਾਂ ਨੂੰ ਉੱਥੇ ਥੱਪੜ ਮਾਰੇਗਾ ਮੌਕੇ ਦੇ ਉੱਤੇ 323 341 506 ਜਿਹੜੀ ਜਗਜਰ ਤਿੰਨ ਤਰ੍ਹਾਂਾਂ ਨੇ ਜਿਹਦੇ ਤਹਿਤ ਇਹ ਕਾਰਵਾਈ ਕੀਤੀ ਜਾ ਸਕਦੀ ਸੀ ਪਰ ਖਰ ਨਹੀਂ ਆ ਸਾਨੂੰ ਅਫਸੋਸ ਹੈ ਸਾਨੂੰ ਇਸ ਗੱਲ ਦਾ ਕਿ ਇਹ ਚੀਜ਼ ਹੁਣ ਤੱਕ ਜਿਹੜੀ ਉਹ ਕਿਉਂ ਡਿਲੇ ਹੁੰਦੀ ਆ ਰਹੀ ਹੈ ਇਸ ਕਰਕੇ ਜਿਹੜਾ ਆ ਸਾਨੂੰ ਸਾਡੇ ਵਿੱਚ ਐਸੋਸੀਏਸ਼ਨ ਦੇ ਵਿੱਚ ਨਾ ਇਹਦੇ ਪ੍ਰਤੀ ਰੋਹ ਜਿਹੜਾ ਵਧਦਾ ਜਾ ਰਿਹਾ ਤੁਸੀਂ ਦੇਖ ਹੀ ਰਹੇ ਹੋ ਅਸੀਂ ਵੀ ਚਾਹੁੰਦੇ ਡੂ ਨਾਟ ਮਾਰਟ ਕਿ ਸਾਡੀ ਐਸੋਸੀਏਸ਼ਨ ਜਿਹੜੀ ਆ ਇਹ ਦੂਸਰੀਆਂ ਐਸੋਸੀਏਸ਼ਨ ਦੇ ਫੋਰ ਐਗਜ਼ਾਮਪਲ ਫਰੂਟ ਯੂਨੀਅਨ ਐਸੋਸੀਏਸ਼ਨ ਓਏ ਹੋਰ ਐਸੋਸੀਏਸ਼ਨ ਲਾ ਲੋ ਉਹਨਾਂ ਨਾਲੋਂ ਵੱਖਰੀ ਆ ਅਸੀਂ ਵੈਲ ਡਿਸਿਪਲਿਨ ਨਮਾਇੰਦੇ ਆ ਜਿਹੜੇ ਐਸੋਸੀਏਸ਼ਨ ਨੂੰ ਚਲਾ ਰਹੇ ਆ ਬਟ ਇਨਸਪਾਈਟ ਆਫ ਥਿਸ ਐਨਾ ਹੋਣ ਦੇ ਬਾਵਜੂਦ ਵੀ ਸਾਡੀ ਐਸੋਸੀਏਸ਼ਨ ਦੇ ਇੱਕ ਜਰਨਲ ਫੈਕਟਰੀ ਦੇ ਨਾਲ ਇਹ ਚੀਜ਼ ਹੋ ਗਿਆ ਤੇ ਫਿਰ ਸਾਡੀ ਐਸੋਸੀਏਸ਼ਨ ਵੀ ਕਾਦੀ ਆ ਅਸੀਂ ਇਹ ਫੈਸਲਾ ਲਿੱਤਾ ਗਿਆ ਜੀ ਤੁਹਾਡੇ ਨਾਲ ਸਮਾਵਨ ਲੈ ਕੇ ਹਾਂਜੀ ਅੱਗੇ ਕੀ ਫੈਸਲਾ ਲਿੱਤਾ ਗਿਆ ਕੀ ਕਰ ਸਾਡਾ ਇਹਦੇ ਸਬੰਧੀ ਜਿਹੜੀ ਆ ਹੁਣ ਅਸੀਂ ਇੱਕ ਜਿਹੜੀ ਆਪਣੀ ਨੈਕਸਟ ਐਕਸ਼ਨ ਪਲਾਨ ਵਾਸਤੇ ਆਪਣੀ ਐਸੋਸੀਏਸ਼ਨ ਦੇ ਵਿੱਚ ਕੱਲ ਮੀਟਿੰਗ ਵੀ ਰੱਖ ਰਹੇ ਆ ਜੇ ਤੇ ਸਾਡੀਆਂ तमाम बॉडीज और एसोसिएशन बैठਣਗੀਆਂ ਅਸੀਂ ਵੀ ਚਾਹੁੰਦੇ ਕਿਸੇ ਵੀ ਤਰ੍ਹਾਂ ਦਾ ਕੋਈ ਨੈਕਸਟ ਸਟੈਪ ਲੇਕਿਨ ਅਗਰ ਕੋਈ ਸਟੈਪ ਚੁੱਕਿਆ ਗਿਆ ਤਾਂ ਉਹ ਇੱਥੇ ਨਹੀਂ ਰੁਕਣਾ ਉਹ ਚੰਡੀਗੜ੍ਹ ਤੱਕ ਜਾਊਗਾ ਅਸੀਂ ਇਸ ਚੀਜ਼ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਵੈਰੀਫਾਈ ਕਰ ਲਓ ਹਰ ਚੀਜ਼ ਨੂੰ ਹਰ ਫੈਕਟ ਨੂੰ ਦੇਖ ਲਓ ਅਗਰ ਉਸ ਫੈਕਟਸ ਦੇ ਵਿੱਚ ਦਿਖ ਰਿਹਾ ਹੈ ਕਿ ਸਰਾਰ ਅਮਰੀਕ ਸਿੰਘ ਦੇ ਨਾਲ ੱਟਕਾ ਨਹੀਂ ਹੋਇਆ ਤੇ ਫਿਰ ਉਸ ਚੀਜ਼ ਨੂੰ ਲਿਆ ਜਾ ਸਕਦਾ ਅਸੀਂ ਏਡੀਸੀਪੀ ਸਰਦਾਰ ਹਰਪਾਲ ਸਿੰਘ ਜੀ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਉਹ ਆਪਣੇ ਤੌਰ ਤੇ ਵੀ ਇਸ ਮੈਟਰ ਨੂੰ ਵੈਰੀਫਾਈ ਕਰ ਰਿਹਾ ਕਿ ਹੋ ਸਕਦਾ ਸਰ ਕਿ ਐਸ ਐਚਓ ਦੇ ਨਜ਼ਰ ਦੇ ਵਿੱਚ ਕੋਈ ਇੱਕ ਚੀਜ਼ਾਂ ਨਾ ਆਈਆਂ ਹੋਣ। ਪੁਲਿਸ ਡਿਪਟੀ ਦਾ ਪ੍ਰੈਸ਼ਰ ਵੀ ਹੋ ਸਕਦਾ ਕਿ ਉਹਦੀ ਸਰਦਾਰ ਸੁਖਵੀਰ ਸਿੰਘ ਬਾਦਲ ਵੀ ਉੱਥੇ ਪਹੁੰਚਣ ਨੇ ਜੀ। No no comment। ਐਸੋਸੀਏਸ਼ਨ ਤੇ ਕੰਮ ਤੇ ਮੈਂ ਕੋਈ ਉਹੋ ਜਿਹੀ ਚੀਜ਼ ਨਹੀਂ ਲੈਂਦਾ। ਮੈਂ ਇੰਨੀ ਗੱਲ ਕਰ ਰਿਹਾ ਕਿ ਹੋ ਸਕਦਾ ਕੋਈ ਇੱਕ ਚੀਜ਼ਾਂ ਇਨਵੈਸਟੀਗੇਸ਼ਨ ਮੁਖ ਅਫਸਰ ਸਾਹਿਬ ਦੇ ਧਿਆਨ ਚ ਨਾ ਆਈਆਂ ਹੋਣ ਗਿਆ। ਬਟ ਮਾਨਯੋਗ ਐਡੀਐਸ ਕੀ ਅਰਾਰ ਹਰਪਾਲ ਸਿੰਘ ਜੀ ਹੁਣੀ ਸਟੇਟਮੈਂਟਸ ਰਿਕਵਰ ਕਰ ਰਿਹਾ, ਰਿਕਾਰਡ ਕਰ ਰਿਹਾ ਮੌਕੇ ਦੇ ਬੰਦਿਆਂ ਦੀ ਸਾਨੂੰ ਉਹਨਾਂ ਦੇ ਕੋਲੋਂ ਅਨਸਾਫ਼ ਦੀ ਪੂਰੀ ਉਮੀਦ ਹੈ ਸਾਨੂੰ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਕੋਲੋਂ ਅਨਸਾਫ਼ ਦੀ ਪੂਰੀ ਉਮੀਦ ਹੈ ਅਸੀਂ ਲੇਕਿਨ ਸਾਨੂੰ ਐਸਐਚਓ ਸਾਹਿਬ ਸਾਡੀ ਬਿਲਕੁਲ ਸੈਟੀਸਫੈਕਸ਼ਨ ਨਹੀਂ ਕਰਵਾ पाए ਇੱਕ ਕਿਸੇ ਵੀ ਮੈਟਰ ਨੂੰ ਤੁਸੀਂ ਦੇਖੋ ਕਿਸੇ ਪਬਲਿਕ ਦੇ ਪਰਸਨ ਦੀ ਕੋਈ ਕੰਪਲੇਂਟ ਆਵੇ ਤੇ ਪੁਲਿਸ ਆਫਟਰ ਉਹਨੂੰ ਵੈਰੀਫਾਈ ਕਰਨ ਦੇ ਦੌਰਾਨ ਇਹ ਲਿਖ ਦਿੰਦਾ ਕਿ ਫਿਲਹਾਲ ਜਿਹੜਾ ਜੁਰਮ 323 ਆਈਪੀਸੀ ਦਾ ਹੋਣਾ ਪਾਇਆ ਜਾਂਦਾ ਹਨਾ ਜਾਂ ਬੀਐਨਐਸ ਦੇ ਵਿੱਚ ਜੋ ਵੀ ਬਣਦੀ ਸੈਕਸ਼ਨ ਹੋਵੇ ਬਟ ਇੱਕਦਮ ਹੀ ਜਿਹੜਾ ਇਸ ਚੀਜ਼ ਨੂੰ ਕਰਨਾ ਇਹ ਸਾਨੂੰ ਸਾਰੇ ਦਾ ਸਾਰਾ ਜਿਹੜਾ ਸਪੱਸ਼ਟ ਹੋ ਰਿਹਾ ਕਿ ਇੱਕ ਤਰਫਾ ਫੈਸਲਾ ਦਿੱਤਾ ਜਾ ਰਿਹਾ ਜਿਹੜਾ ਕੱਤਾ ਹੀ ਐਸੋਸੀਏਸ਼ਨ ਨੂੰ ਮਨਜ਼ੂਰ ਨਹੀਂ ਹੈਗਾ ਸੋ ਇਸ ਕਰਕੇ ਤੁਹਾਡੇ ਮਾਧਿਅਮ ਤੇ ਰਹੀਂ ਅਸੀਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਏਡੀਸੀਪੀ ਸਾਹਿਬ ਨੂੰ ਔਰ ਡੀਸੀਪੀ ਇਨਵੈਸਟੀਗੇਸ਼ਨ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਸਰ ਕਿ ਇਹ ਤੁਹਾਡੇ ਹੀ ਪਰਿਵਾਰ ਆ ਜਿਹੜਾ ਤੁਹਾਡੇ ਵਿੱਚੋਂ ਗਿਆ ਇਹ ਤੁਹਾਡੀ ਸੱਚੀ ਬਾਹਾਂ ਆ ਜਿਹੜੀ ਨਿਕਲ ਕੇ ਕੰਮ ਕਰ ਰਹੀ ਆ ਅਸੀਂ ਤਾਂ ਇੱਥੋਂ ਤੱਕ ਆਪਣੇ ਪ੍ਰਸ਼ਾਸਨ ਨੂੰ ਕਹਿਿੰਦੇ ਆ ਕਿ ਜਿੱਥੇ ਸਾਡੀ ਲੋੜ ਹੋਵੇ ਸਾਨੂੰ ਰਿਟਾਇਰ ਹੋਇਆ ਨਾ ਸਮਝੋ ਜਿੱਥੇ ਸਾਡੀ ਲੋੜ ਆ ਅਸੀਂ ਤੁਹਾਡੇ ਨਾਲ ਖੜਿਆ ਸੀ ਮਜੂਦਾ ਪੁਲਿਸ ਨੂੰ ਇਹ ਚੀਜ਼ ਕਹਿਨੇ ਆ ਯਾਰ ਭਾਂਦਾ ਵੀ ਤਾਂ ਬਣਦਾ ਨਾ ਕਿ ਜੇ ਸਾਡੇ ਅੱਜ ਅਸੀਂ ਐਂਦੇ ਹੀ ਥੱਲੇ ਹੋ ਗਏ ਕਿ ਜਿਹੜੇ ਉਹਨਾਂ ਥਾਣਿਆਂ ਦੇ ਵਿੱਚ ਲੱਗੇ ਐਸਐਚਓ ਰਹੇ ਆ ਉਹਨਾਂ ਥਾਣਿਆਂ ਦੇ ਇਨਸਾਫ ਲੈਣ ਵਾਸਤੇ ਸਾਨੂੰ ਉਹਨਾਂ ਗੇਟਾਂ ਦੇ ਉੱਤੇ ਖੜੇ ਹੋਣਾ ਪਵੇ ਵਾਟ ਇਜ਼ ਟ੍ਰੈਜਿਕ ਥਿੰਗ ਅਸੀਂ ਇਹੇ ਚੀਜ਼ ਤੁਹਾਡੇ ਜ਼ਰੀਏ ਕਹਿਨੇ ਆ ਕਿ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਏਡੀਸ ਕੀ ਸਾਹਮਣੂ ਕਰ ਤੁਸੀਂ ਖੋਦ ਇਸ ਚੀਜ਼ ਨੂੰ ਵੈਰੀਫਾਈ ਕਰੋ ਔਰ ਸਾਨੂੰ ਹੰਸਾਸ ਦਿੱਤਾ ਜਾਵੇ। ਠੀਕ ਹੈ। ਅੰਤਰ ਕੀ ਕਹਿਣਾ ਚਾਹੁੰਦੇ ਜਿਹੜੇ ਰਿਟਾਇਰ ਮੁਲਾਜ਼ਮ ਅੱਜ ਤੁਹਾਡੇ ਕੋਲ ਪਹੁੰਚੇ ਨੇ ਕੀ ਗੱਲਬਾਤ ਹੋਈ ਏ ਇਸਾਰੇ ਬਾਰੇ। ਜਿਹਦੀ ਮਿਤੀ 14 ਅਕਤੂਬਰ 2025 ਨੂੰ ਓ ਮੱਡੀ ਚੌਂਕ ਵਿਖੇ ਅ ਜਿਹੜਾ ਪ੍ਰੋਟੈਸਟ ਜਿਹੜਾ ਕਰ ਰਹੇ ਸੀ ਆਪਣੀ ਡੀਮੋਲਿਸ਼ ਹੋਈ ਬਿਲਡਿੰਗ ਦੇ ਖਿਲਾਫ ਅਫਤਾਰ ਸਿੰਘ ਧਿਰ ਤੇ ਉੱਥੇ ਅਮਰੀਕ ਸਿੰਘ ਜਿਹੜੇ ਰਿਟਾਇਰ ਇੰਸਪੈਕਟਰ ਉਹ ਪਹੁੰਚੇ ਸੀ। ਜਿੱਥੇ ਨਾ ਕਾਫੀ ਬੋਲ ਬੁਲਾਰਾ ਹੋ ਰਿਹਾ ਸੀ ਤੇ ਉਸ ਤੋਂ ਬਾਅਦ ਜਿਹੜੀ ਸਾਨੂੰ ਕੰਪਲੇਂਟ ਜਿਹੜੀ ਅਮਰੀਕ ਸਿੰਘ ਹੋਣਾ ਵੱਲੋਂ ਮਸੂਲ ਹੋਈ ਸੀ ਤੇ ਉਹਨਾਂ ਦੀ ਕੰਪਲੇਂਟ ਜਿਹੜੀ ਹੈ ਉਸ ਦੀ ਅਸੀਂ ਪੜਤਾਲ ਕਰ ਰਹੇ ਹਾਂ ਸਰਪੱਟਾਈ ਕੀ ਸਾਹਮਣੇ ਆਈ ਹੈ ਜੀ ਇਹਦੇ ਵਿੱਚ ਦੇਖੋ ਜੀ ਜੀ ਅਜੇ ਚੀਜ਼ ਦੀ ਪੜਤਾਲ ਚੱਲ ਰਹੀ ਹੈ ਪੜਤਾਲ ਦੌਰਾਨ ਜੋ ਵੀ ਤੱਤ ਸਾਹਮਣੇ ਆਉਣਗੇ ਉਸ ਅਨੁਸਾਰ ਜਿਹੜੀ ਅਗਲੀ ਕਾਰਵਾਈ ਦੀ ਕਰ ਦਿੱਤੀ ਜਾਵੇਗੀ ਸਰ ਮੋਬਾਈਲ ਫੋਨ ਦੀ ਗੱਲ ਕੀਤੀ ਜਾ ਰਹੀ ਟੀਮ ਵਾਈਸ ਹੈ ਕਿਤੇ ਵੱਲੋਂ ਉਹ ਕੀਤਾ ਗਿਆ ਜਾਂ ਫਿਰ ਨਹੀਂ ਅਵਤਾਰ ਸਿੰਘ ਹੋਣਾ ਦੇ ਖਿਲਾਫ ਅਲੀਗੇਸ਼ਨ ਨੇ ਕਿ ਅਮਰੀਕ ਸਿੰਘ ਕਹਿ ਰਹੇ ਨੇ ਕਿ ਮੇਰਾ ਇਹਨਾਂ ਨੇ ਮੋਬਾਈਲ ਫੋ ਤੇ ਜਿਹੜੀ ਐਕਟਵਾ ਜਿਹੜੀ ਉਹਦੀ ਚਾਬੀ ਵੀ ਕੱਢ ਲਈ ਐ ਤੇ ਮੇਰੇ ਅੱਪੜ ਮਾਰਿਆ ਗਿਆ ਐ ਤੇ ਹੋਰ ਵੀ ਸੱਟਾਂ ਦੇ ਵੀ ਉਹਨਾਂ ਨੇ ਐਮਬਲੈਂਸ ਨੂੰ ਜਿਹੜੀ ਪੇਸ਼ ਕੀਤੀ ਐ ਉਹ ਸਾਰੀਆਂ ਚੀਜ਼ਾਂ ਬਾਰੇ ਜਿਹੜੀ ਇਹ ਪਰਤਾਲ ਜਿਹੜੀ ਕੀਤੀ ਜਾ ਰਹੀ ਐ ਜੋ ਵੀ ਤੱਤ ਸਾਹਮਣੇ ਆਉਣਗੇ ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ